hope everybody is well ਅੱਜ ਸਾਰਿਆਂ ਨੇ ਖਬਰ ਪੜ੍ਹੀ ਲਈ ਹੋਣੀ ਕਿ ਨਾਓ ਦ ਫਿਫਥ ਸਿਟ ਟੂ ਹੋਲਡ ਇਨਵੈਸਟੀਗੇਸ਼ਨ ਅਗੇਂਸ ਮਜੀਦ ਥਿਆ ਐਂਡ ਡਰੱਗ ਕੇਸ ਆ ਖਬਰ ਲੱਗੀ ਹੈ ਜੀ ਇਸ ਤੋਂ ਬਾਅਦ ਸਿਆਸੀਕਰਨ ਕੀ ਹੋ ਸਕਦਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ ਚ ਕੀ ਛੇਤੀ ਕਿਤੇ ਦਾ ਕੋਈ ਤੁਹਾਡੇ ਖਿਲਾਫ ਬੋਲਦਾ ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ ਉਹ ਤੁਹਾਨੂੰ ਪਸੰਦ ਨਹੀਂ ਆਉਂਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਯਾਦ ਹੋਊਗਾ ਤੁਹਾਨੂੰ ਜਦੋਂ ਤੁਸੀਂ ਚੀਨਾ ਸਾਫ ਦੀ ਸਿੱਟ ਬਣਾਈ ਸੀ ਆ ਪਿਛਲੀਆਂ ਬਣਾਈਆਂ ਸਨ ਕਿ ਤੁਸੀਂ ਆਪ ਚੇਅਰਮੈਨ ਲੱਗੋ ਸਿੱਟ ਦੇ ਕਮਾਲ ਹੋ ਗਈ ਪੰਜਾਬ ਦੇ ਲੋਕੋ 2013 ਤੋਂ 2025 12 ਸਾਲ ਦੇ ਹੈਵ ਅਕਿਊਜ਼ਡ ਮੀ ਕਿ ਜੀਏ ਡਰੱਗ ਦੇ ਮਸਲੇ 'ਚ ਅੱਜ 12 ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਿਟ ਤੋਂ ਡੀਜੀਪੀ ਤੇ ਹੋਮ ਸੈਕਟਰੀ ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ ਚ ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸਿਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ ਚ ਹੋਣੀ ਸੀ ਉਹਦੇ ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ ਡੀਆਈਜੀ ਸਨ ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ ਉਹਨਾਂ ਨੇ ਵੀ ਤਸੱਲੀ ਕਰ ਲਈ ਉਸ ਤੋਂ ਬਾਅਦ ਇਹਨਾਂ ਨੇ पांच सीटा बनातीयां और ਤੁਸੀਂ ਅੱਜ ਹਰਾਣ ਹੋਗੇ ਹਰ ਵੇਲੇ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ ਮਤਲਬ ਲੋਕ ਤਾਂ ਵੱਡੇ ਅਫਸਰਤ ਵੱਲ ਜਾਂਦੇ ਆ ਇਹ ਉੱਤੋਂ ਲੈ ਕੇ ਥੱਲੇ ਆ ਗਏ ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ ਉਹ ਕਹਿੰਦਾ ਇਹ ਤਾਂ ਸਿਆਸੀ ਕਰਨ ਹੈ ਇਹਦੇ ਚ ਹੈ ਕੁਛ ਨਹੀਂ ਐਸ ਰਾਹੁਲ ਸਾਹਿਬ ਦੀ ਬਣੀ ਜਸਕਰਨ ਦੀ ਬਣੀ ਬਾਕੀ ਜੇਕਰ ਹੋਇਆ ਬਲਰਾਜ ਸਿੰਘ ਦੀ ਬਣੀ ਮਤਲਬ ਕਿ ਦੀ ਕਿ ਦੀ ਐਡੀ ਸੀਪੀ ਚੀਨਾ ਸਾਹਿਬ ਦੀ ਬਣੀ ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਏ ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ ਅੱਜ ਇਹ ਵਰੁਣ ਸ਼ਰਮਾ ਨੂੰ ਹੈਡ ਲਾਤਾ ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ ਮਗਰ ਮੇਰੀ ਗੱਲ ਯਾਦ ਰੱਖਿਓ ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰੁਣ ਸ਼ਰਮਾ ਏਆਈਜੀ ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ ਉਹਨਾਂ ਇਹਨਾਂ ਨਾਲ ਸੌਦਾ ਹੋਊਗਾ ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ ਤੁਸੀਂ ਚਲਾਨ ਪੇਸ਼ ਕਰਦੇ ਮੈਂ ਤਾਂ ਆਪਕੈਨਾਂ ਧੰਨਵਾਦ ਭਾਈ ਝੂਠਾ ਸੱਚਾ ਹੀ ਕਰ ਦਿਓ ਕਰ ਦਿਓ ਇਹ 4 ਸਾਲ ਹੋ ਗਏ ਹੁਣ ਵੀ ਪਰਚੇ ਦਰਜ ਹੋਏ ਨੂੰ ਔਰ ਰਿਕਾਰਡ ਤੋੜ ਕੇ ਟੁੱਟ ਗਿਆ ਜੀ ਤਿੰਨ ਏ ਜੀ ਅਤਲਨੰਦਾ ਉਸ ਤੋਂ ਬਾਅਦ ਦਿਓਲ ਸਾਹਿਬ ਏ ਜੀ ਲੱਗੇ ਚੰਨੀ ਵੇਲੇ ਫੇਰ ਪਟਵਾਲੀਆ ਨੂੰ ਲਾਇਆ ਉਸ ਤੋਂ ਬਾਅਦ ਅਜ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ ਇਹ ਸਾਰਾ ਡਰਾਮਾ ਇਸ ਲਈ ਹੋ ਰਿਹਾ ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ ਬੀਓਆਈ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਬਦਲੇ ਗਏ ਪਹਿਲਾਂ ਅਰਪ੍ਰੇ ਚੋਕਲਾ ਸਾਹਿਬ ਸਨ ਫਿਰ ਵਿਰਿੰਦਰ ਕੁਮਾਰ ਜੀ ਆਏ ਫਿਰ ਅਸਤਾਨਾ ਸਾਹਿਬ ਆਏ ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ ਇਹ ਗਲਤ ਹੈ ਔਰ ਉਸ ਤੋਂ ਬਾਅਦ ਚੰਦਰਸ਼ੇਖਰ ਸਾਹਿਬ ਨੂੰ ਲਾਇਆ ਅੱਜ ਵੀ ਹਾਲਾਤ ਉਹ ਬਣੇ ਆ ਕਿ ਵਿਜੀਲੈਂਸ ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ ਪਹਿਲਾਂ ਇਹਨਾਂ ਨੇ ਵਿਰਿੰਦਰ ਕੁਮਾਰ ਜੀ ਸਨ ਉਹਨਾਂ ਨੇ ਨਾਕ ਕਰਤੀ ਉਸ ਤੋਂ ਬਾਅਦ ਨਗੇਸ਼ਵਰ ਜੜਾਓ ਜੀ ਨੂੰ ਲਾਇਆ ਜਿਹੜੇ ਬੜੇ ਔਨੈਸਟ ਔਰ ਈਮਾਨਦਾਰ ਅਫਸਰ ਮੰਨੇ ਜਾਂਦੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦੋ ਇਹ ਕਰਦਾ ਕਹਿੰਦਾ ਇਹ ਐ ਨਹੀਂ ਹੁੰਦੇ ਪਰਚੇ ਦਰਜ ਪਰਚੇ ਦਰਜ ਹੁੰਦੇ ਹਨ ਮੈਰਿਟ ਔਰ ਸਭ ਨੂੰ ਪਤਾ ਕਿ ਉਹ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ ਔਰ ਫਿਰ ਹੁਣ ਲਾਤਾ ਜਾ ਕੇ ਐਸ ਪੀ ਐਸ ਪਰਮਾਰ ਕਿ ਕਾਰਨ ਕੀ ਹੈ ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਸਾਫ ਕਿ ਡਰੱਗ ਵਾਲੇ ਚ ਤਾਂ ਨਿਕਲਣਾ ਕੁਝ ਨਹੀਂ ਇਹਨੇ ਨਿਕਲ ਜਾਣਾ ਇਸ ਕੇਸ ਚ ਹੁਣ ਇਹਨਾਂ ਨੇ ਨਵੀਂ ਚਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ ਡਿਸਪਰੋਪੋਰਸ਼ਨੇਟ ਐਸੈਟ ਦਾ ਕੇਸ ਬਣਾਉਣਾ ਚਾਹੁੰਦੇ ਮੈਂ ਅੱਜ ਦੱਸ ਦਿਆਂ ਕਿ ਇਹ ਸੋਟ ਝੂਠੇ ਪੌਣੇ ਪਾਈ ਸਰਕਾਰਾਂ ਦਾ ਕੰਮ ਹੈ ਪੈ ਵੀ ਜਾਂਦੀ ਆ ਪਾ ਵੀ ਦਿੰਦੀ ਆ ਜਿਵੇਂ ਡਰੱਗਾਂ ਵਾਲੇ ਤੇ ਕੁਛ ਨਹੀਂ ਨਾ ਨਿਕਲਿਆ ਸੀ ਅੱਜ ਗਰੰਟੀ ਦੇ ਕਹਿਣਾ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ ਨਾ ਮੈਨੂੰ ਇੰਨਾ ਗੱਲਾਂ ਦਾ ਕੋਈ ਅਸਰ ਜਿਹੜਾ ਮਰਜ਼ੀ ਤੂੰ ਪਰਚਾ ਦੇ ਦੇ ਗੁਰੂ ਦੀ ਕਿਰਪਾ ਨਾਲ ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲੋਕਾਂ ਦੀ ਮਿਹਰ ਸਦਕੇ ਆ ਜਿਹੜਾ ਨਵਾਂ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਤੋਂ ਵੀ ਬਰੀ ਹੋ ਕੇ ਆਉਂਗਾ ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ ਇਹਨਾਂ ਤੇ ਡਿਸਪਰੋਪੋਰਸ਼ਨੇਟ ਐਸੈਟ ਇਹਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਮਜੀਠੀਆ ਬੋਲਦਾ ਕਿਉਂ ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ ਠਾ ਠਾ ਬੋਲੂ ਜਿਹੜਾ ਪਰਚਾ ਦੇਣਾ ਦੇ ਦੇ